ਸਰਕਾਰਾਂ ਦੀਆਂ ਚਾਦਰਾਂ ਚੜ੍ਹਾਈਆਂ ਜਾ ਰਹੀਆਂ ਜੀ। ਜਿਹੜਾ ਦਰਬਾਰ ਸਾਜਦ ਪੀਰ ਬਹੁਤ ਪੁਰਾਣਾ ਦਰਬਾਰ ਹੈ ਇਸ ਨਗਰ ਦੇ ਵਿੱਚ। ਉਸ ਤੋਂ ਦੁਬਾਰਾ ਫੇਰ ਰੱਬ ਸੋਹਣੇ ਦੀ ਕਿਰਪਾ ਨਾਲ ਦੁਬਾਰਾ ਦਰਬਾਰ ਬਣਾਇਆ ਗਿਆ। ਦੂਜਾ ਬਾਬਾ ਹੈਦਰ ਸ਼ੇਖ ਮਲੇਰਕੋਟਲੇ ਵਾਲੀ ਸਰਕਾਰ, ਤੀਜਾ ਗੌਸ ਪਾਕ 11ਵੀਂ ਵਾਲੀ ਸਰਕਾਰ, ਜਿਨ੍ਹਾਂ ਦੇ ਨਾਂ ਤੇ ਦਰਬਾਰ ਦਾ ਨਾਂ ਰੱਖਿਆ ਗਿਆ। ਸੰਗਤਾਂ ਆਈਆਂ, ਸੰਗਤਾਂ ਦੇ ਕਾਰਜ ਰਾਸ ਹੁੰਦੇ ਆ, ਸੁੱਖਾਂ ਪੂਰੀਆਂ ਹੁੰਦੀਆਂ। ਮਾਲਕ ਆਇਆਂ ਦੀਆਂ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦਾ। ਦੁੱਧ ਵਾਲੇ ਨੂੰ ਦੁੱਧ ਦਿੰਦਾ ਤੇ ਪੁੱਤ ਵਾਲੇ ਨੂੰ ਪੁੱਤ ਦਿੰਦਾ। ਸਭ ਦੀ ਸੰਗਤ ਨੂੰ ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ।
ਦੇਖੋ, ਸੰਤਾਂ ਦੀ ਬਰਸੀ ਦਾ ਅੱਜ ਪ੍ਰੋਗਰਾਮ ਸੀ। ਸੋ ਮਹਾਂਪੁਰਸ਼ ਮੈਨੂੰ ਲੱਗਦਾ ਕਿਸੇ ਧਰਮ ਜਾਂ ਕਿਸੇ ਜਾਤ ਦੇ ਨਹੀਂ ਹੁੰਦੇ, ਸਾਰਿਆਂ ਦੇ ਸਾਂਝੇ ਹੁੰਦੇ। ਸੋ ਉਸ ਕਰਕੇ ਅਸੀਂ ਉਹਨਾਂ ਨੂੰ ਅੱਜ ਨਮਨ ਕਰਨ ਆਏ ਸੀ, ਉਹਨਾਂ ਦੀ ਜਿਹੜੇ ਪਰਮਾਤਮਾ ਉਹਨਾਂ ਨੂੰ ਚਰਨਾਂ 'ਚ ਸਥਾਨ ਬਖਸ਼ੇ। ਸੋ ਸਾਰਿਆਂ ਨੂੰ ਜਿਹੜਾ ਇਹ ਸੰਦੇਸ਼ ਦੇ ਕੇ ਗਏ ਆ ਵੀ ਏਕਾ ਬਣਾ ਕੇ ਰੱਖੋ। ਸੋ ਬਹੁਤ ਵੱਡੇ ਮਹਾਂਪੁਰਸ਼।
ਹਾਂ, ਬਾਕੀ ਇੱਕ ਮਾਹੌਲ ਵੇਖ ਕੇ ਕਿਸ ਤਰ੍ਹਾਂ ਦਾ
ਬਹੁਤ ਬਹੁਤ ਵਧੀਆ ਸੁਖਾਵਾਂ ਮਾਹੌਲ ਆ, ਸਾਰੇ ਰਲ ਮਿਲ ਕੇ ਭਾਈਚਾਰਾ ਪਿੰਡ ਦਾ, ਕੋਈ ਆਏਂ ਨਹੀਂ ਗਾ ਕੋਈ ਕਿਹੜੀ ਜਾਤ ਨਾਲ ਸੰਬੰਧਿਤ ਹੈ, ਕਿਹੜੀ ਦਾ, ਸਾਰਿਆਂ ਨੇ ਰਲ ਮਿਲ ਕੇ ਏਕੇ ਨਾਲ ਇਹ ਜਿਹੜਾ ਪ੍ਰੋਗਰਾਮ
ਸਾਰੀ ਅੱਜ ਦਾ ਇਹ ਜੋ ਸਾਲਾਨਾ ਭੰਡਾਰਾ ਮਹਿਫਲ ਹੋ ਰਹੀ ਹੈ, ਬਾਬਾ ਕੁਲਵੰਤ ਚਿਸ਼ਤੀ ਜੀ ਬਾਜਾਖਾਨਾ ਡੋਡ ਵਿਖੇ ਆਪਣੇ ਪੀਰ ਹਜ਼ਰਤ ਖਵਾਜਾ ਮੋਹਨ ਸ਼ਾਹ ਚਿਸ਼ਤੀ ਹਰੀਨੌ ਵਾਲਿਆਂ ਦੀ ਯਾਦ ਦੇ ਵਿੱਚ ਇਹ ਸਾਲਾਨਾ ਉਰਸ ਕਰਵਾਇਆ ਜਾ ਰਿਹਾ, ਪਹਿਲਾ ਉਰਸ, ਜਿਹਦੇ ਵਿੱਚ ਮਹਿਫਲੇ ਕਵਾਲੀ ਔਰ ਪੀਰਾਂ ਦਾ ਦੀਵਾਨ, ਜੋ ਲੰਗਰ ਪਾਣੀ ਬਣਾਇਆ, ਇਹ ਸਾਡੀ ਦੁਆ ਕਿ ਪੀਰ ਪਾਤਸ਼ਾਹ ਇਸੇ ਤਰ੍ਹਾਂ ਇਸ ਦਰਬਾਰ ਦੇ ਉੱਤੇ ਮੇਲੇ ਲੱਗਦੇ ਰਹਿਣ ਤੇ ਜਿੰਨਾ ਵੀ ਚਿਸ਼ਤੀ ਪਰਿਵਾਰ ਆ, ਸਾਰਾ ਇਕੱਠੇ ਹੋ ਕੇ ਆਪਣੇ ਚਿਸ਼ਤੀ ਬਜ਼ੁਰਗਾਂ ਦੇ ਹੱਕ ਦੇ ਵਿੱਚ ਦੁਆ ਮੰਗਦਾ ਰਵੇ। ਇਹ ਸਾਡੀ ਦੁਆ ਕਿ ਇਸੇ ਤਰ੍ਹਾਂ ਮਹਿਫਲਾਂ ਲੱਗਦੀਆਂ ਰਹਿਣ, ਲੋਕ ਆ ਕੇ ਆਪਣੀਆਂ ਮੰਗਾਂ ਰੱਖਦੇ ਰਹਿਣ ਤੇ ਇਹਨਾਂ ਦਰਬਾਰਾਂ ਦੇ ਉੱਤੋਂ ਉਹਨਾਂ ਦੀਆਂ ਝੋਲੀਆਂ ਭਰਦੀਆਂ ਰਹਿਣ। ਜੈ ਪੀਰਾਂ ਦੀ। ਜੀ ਬਸ ਜੀ, ਇਹੀ ਮੈਸੇਜ ਦੇਣਾ ਚਾਹੁੰਦਾ ਵੀ ਫਕੀਰ, ਵਲੀ, ਔਲੀਏ, ਪੈਗੰਬਰ ਉਹ ਸ਼ਕਤੀਆਂ ਹੈ, ਜਿਵੇਂ ਇੱਕ ਪ੍ਰਧਾਨ ਮੰਤਰੀ ਹੁੰਦਾ, ਸੂਬਿਆਂ ਦੇ ਮੁੱਖ ਮੰਤਰੀ ਹੁੰਦੇ ਆ, ਗਾਂਹ ਇਲਾਕਿਆਂ ਦੇ ਮੰਤਰੀ ਹੁੰਦੇ ਆ, ਇਸੇ ਤਰ੍ਹਾਂ ਇਹ ਫਕੀਰ ਉਸ ਮਾਲਕ ਰੱਬ ਦੇ ਖੁਦਾਬੰਦ ਕਰੀਮ ਦੇ ਘਰ ਦੇ ਵਜ਼ੀਰ ਹੁੰਦੇ ਆ, ਮੰਤਰੀ ਹੁੰਦੇ ਆ, ਮੁੱਖ ਮੰਤਰੀ ਹੁੰਦੇ ਆ। ਤੇ ਇਹ ਲੋਕਾਂ ਦੀਆਂ ਦੁਆਵਾਂ, ਲੋਕਾਂ ਦੇ ਕੰਮ, ਲੋਕਾਂ ਦੀਆਂ ਝੋਲੀਆਂ ਭਰਦੇ ਆ। ਇੱਥੇ ਸਾਰੀ ਸੰਗਤ ਨੂੰ ਆ ਕੇ ਜਿਵੇਂ ਦਰਬਾਰ ਨਾਲ ਜੁੜੀ ਹੈ, ਵੱਧ ਚੜ੍ਹ ਕੇ ਗਾਂਹ ਵੀ ਲੋਕਾਂ ਨੂੰ ਦੱਸਾਂ ਦੇ ਕੇ, ਦੱਸ ਕੇ ਵੀ ਭਾਈ ਉਸ ਦਰਬਾਰ ਦੇ ਉੱਤੇ ਮੰਗਾਂ ਪੂਰੀਆਂ ਹੁੰਦੀਆਂ। ਜਿੰਨੀ ਵੀ ਸੰਗਤ ਆਈ ਹੈ, ਸੰਗਤ ਤੋਂ ਪੁੱਛਿਆ ਵੀ ਜਾ ਸਕਦਾ, ਜਿਹੜਾ ਵੀ ਇੱਥੇ ਆਉਂਦਾ ਉਹ ਆਪਣੇ ਮਨ ਦੀ ਮੰਗ ਪੂਰੀ ਕਰਕੇ ਜਾਂਦਾ। ਤੇ ਇਸੇ ਤਰ੍ਹਾਂ ਸੰਗਤਾਂ ਨੂੰ ਇਹ ਮੈਸੇਜ ਹੈ ਵੀ ਵੱਧ ਚੜ੍ਹ ਕੇ ਇਹਨਾਂ ਦਰਬਾਰਾਂ ਦੇ ਨਾਲ ਜੁੜੋ ਤੇ ਆਪਣੇ ਮਨ ਦੀਆਂ ਭਾਵਨਾ ਪੂਰੀਆਂ ਕਰੋ। ਅੱਜ ਸਮਾਂ ਬਹੁਤ ਹੋਰ ਪਾਸੇ ਨੂੰ ਜਾ ਰਿਹਾ। ਹਰ ਬੰਦੇ ਨੂੰ ਇੱਕ ਥਾਂ ਚਾਹੀਦੀ ਹੈ, ਕੋਈ ਐਸਾ ਦਰਬਾਰ ਹੋਵੇ, ਐਸੇ ਪੀਰ ਵਲੀ ਦੀ ਜਗ੍ਹਾ ਹੋਵੇ ਜਿੱਥੇ ਬੈਠ ਕੇ ਉਹ ਆਪਣੇ ਮਨ ਦੀ ਗੱਲ ਕਰ ਸਕੇ, ਜਿੱਥੋਂ ਬੈਠ ਕੇ ਆਪਣੇ ਉਮੰਗ ਪੂਰੀ ਕਰ ਸਕੇ। ਜੈ ਪੀਰਾਂ।